ਸਾਰਾ ਪਤਾ ਨਾ, ਠੀਕ ਹੈ। 25 ਦੇ ਬੰਦੇ ਨੇ ਉਹ 'ਚ ਚਾਰ ਚਾਰ ਮੈਂ ਫੁੱਟ ਟੁੱਟੇ ਆ।
ਪੰਜਾਬ ਸਭ ਤੋਂ ਵੱਡੀਆਂ ਖੇਡਾਂ ਸ਼ਹੀਦ ਆਜ਼ਮ Bhagat Singh ਗੇਮ ਜਿਹੜੀਆਂ ਹੈ, ਜੋ ਕੱਲ੍ਹ ਤੋਂ ਸ਼ੁਰੂ ਹੋਈਆਂ, ਉਹਨਾਂ ਦੇ ਹਾਕੀ ਵਰਗ ਦੇ ਮੈਚ ਜਿਹੜੇ ਅੱਜ ਓਲੰਪੀਅਨ ਸੁਰਜੀਤ ਹਾਕੀ ਸਟੇਡੀਅਮ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ। ਅੱਜ ਕੁੱਲ 7 ਮੈਚ ਖੇਡੇ ਜਾਣਗੇ। 4 ਮੈਚ ਜਿਹੜੇ ਹੈਗੇ ਆ ਉਹ ਲੜਕਿਆਂ ਦੇ ਵਰਗ ਦੇ ਵਿੱਚ ਖੇਡੇ ਜਾਣਗੇ, ਜਦੋਂ ਕਿ 3 ਮੈਚ ਲੜਕੀਆਂ ਦੇ ਵਰਗ ਦੇ ਵਿੱਚ ਖੇਡੇ ਜਾਣਗੇ। ਇਹਨਾਂ ਮੈਚਾਂ ਦਾ ਫਾਈਨਲ ਮੈਚ ਜਿਹੜਾ ਹੈਗਾ ਉਹ 5 ਤਰੀਕ ਨੂੰ ਖੇਡਿਆ ਜਾਵੇਗਾ, ਸੈਮੀ ਫਾਈਨਲ 4 ਤਰੀਕ ਨੂੰ ਖੇਡਿਆ ਜਾਵੇਗਾ ਔਰ ਇਹਨਾਂ ਦੋਵੇਂ ਵਰਗਾਂ ਵਿੱਚ ਜਿਹੜੀ ਟੀਮਾਂ ਪਹਿਲੇ, ਦੂਜੇ, ਤੀਜੇ ਸਥਾਨ ਤੇ ਰਹਿਣਗੀਆਂ, ਉਹਨਾਂ ਨੂੰ ਕ੍ਰਮਵਾਰ 9 ਲੱਖ, 7 ਲੱਖ, 5 ਲੱਖ ਰੁਪਏ ਦਾ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਔਰ ਮੈਂ ਆਸ ਕਰਦਾ ਹਾਂ ਕਿ ਇਹ ਜਿਹੜੇ ਮੁਕਾਬਲੇ ਹੈ ਉਹ ਬਹੁਤ ਹੀ ਰੋਚਕ ਹੋਣਗੇ। ਕੁੜੀਆਂ ਦੇ ਵਰਗ ਦੇ ਵਿੱਚ 11 ਟੀਮਾਂ ਭਾਗ ਲੈ ਰਹੀਆਂ ਨੇ, ਜਦੋਂ ਕਿ ਲੜਕਿਆਂ ਦੇ ਵਰਗ ਦੇ ਵਿੱਚ ਕੁੱਲ 16 ਟੀਮਾਂ ਭਾਗ ਲੈ ਰਹੀਆਂ। ਠੀਕ ਹੈ ਜੀ, thank you.
ਗੋਲ ਹੋ ਗਿਆ। ਆਪਾਂ ਵੀ।